ਇੰਨੇ ਬਣਾ ਦੇ ਬਈ ਰੇ ਦੇ। ਤੇ ਮਿੱਤਰੋ ਆਪਾਂ ਇਹਦਾ ਸੁਸਾਇਟੀ 'ਚ ਜਾ ਕੇ ਆਉਣੇ ਆ, ਇੱਕ ਆਪਾਂ ਦਵਾਈ ਦਵਾ ਕੇ ਲਿਆਉਣੇ ਇੱਕ। ਇਹਨੇ ਬਾਹਲਾ ਟਾਈਮ ਲਵਾਤਾ ਆਪਾਂ ਨੂੰ ਦਵਾਈ ਜੀ ਨੇ, ਨਹੀਂ ਤਾਂ ਬਾਹਲਾ ਲੋੜ ਸੀ ਡਾਕਟਰ। ਇਹਦਾ ਵੀ ਕਰਦੇ ਆ ਯਾਰ ਹੱਲ ਕੋਈ ਬੰਟੀ। ਚੱਲ ਦੱਸ ਦੀ ਚੰਗਾ। ਹਾਂ ਹੋ ਜੂ ਹੋ ਜੂ, ਬਸ ਠੀਕ ਆ, ਚੰਗਾ ਓਕੇ ਯਾਰ।
ਕੋਈ ਦਿੱਕਤ। ਠੀਕ।
ਆ ਵੀ ਸੋਹਣੇ ਆ,
ਬਸ ਦੇ ਦੇ।
ਆ ਵੀ ਸੋਹਣੇ।
ਨਾਮ ਕੋਈ ਨਾ ਪਵਾ ਦੂੰਗਾ ਮੈਂ।
ਦੇਖ ਲੈ ਕਿਹੜਾ,
ਕੋਈ ਨਾ, ਨਾਮ ਤਾਂ ਸਿੰਗਲ ਅਕਸ਼ਰ ਹੀ ਪਾ ਦਾਂਗਾ।
ਦੇਖ ਲੈ ਫਿਰ ਤੈਨੂੰ ਕਿਹੜਾ ਪਸੰਦ ਹੈ ਯਾਰ। ਹਾਂਜੀ
ਮੈਂ ਕਿਹਾ ਬਹੁਤ ਵਧੀਆ ਬਲੌਗ ਨੇ, ਮੈਂ ਕਿਹਾ ਹੋਰ ਚਾਰ ਜਣਿਆਂ ਨੂੰ ਸੁਧਾਰ ਮਿਲਦਾ ਹੈਗਾ ਤਾਂ ਇਸ ਤੋਂ ਵਧੀਆ ਕੋਈ ਗੱਲ ਨਹੀਂ ਹੈ।
ਅੱਛਾ ਹਾਂ ਸਹੀ ਗੱਲ। ਕਿੰਨੀ ਸਪੀਡ ਤੇ ਆਈ ਆ ਓਏ, ਐ ਨਹੀਂ ਪਾਏਗਾ ਓਏ। ਬਹੁਤ ਟਾਈਮ ਬਾਅਦ ਮੈਚ ਦੇਖਦੇ ਆ ਬਈ ਅੱਜ, ਬਹੁਤ ਸਾਲਾਂ ਬਾਅਦ।
हालांकि मेरे को लगता है कि लियाम लिविंगस्टोन।
Welcome to my vlog, ਤੁਹਾਡਾ ਸਵਾਗਤ ਹੈ ਜੀ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ 174ਵਾਂ ਦਿਨ। ਮੀਂਹ ਪੈ ਗਿਆ ਸੀ ਮਿੱਤਰੋ ਰਾਤ, ਵੇਖੋ ਪਾਣੀ ਪਸ਼ੂਆਂ ਨੇ ਕਿਵੇਂ ਕੱਢੇ ਵੀੜੇ। ਆ ਰੈਂਬੋ, ਰੈਂਬੋ ਆ ਜਾ, ਚੱਲ। ਧਾਰਾਂ ਚੋਈਆਂ ਜਾ ਚੁੱਕੇ ਨੇ। ਮੂੰਗੀ ਜੇ ਦੇਖੋ ਕਿਵੇਂ ਖੜਾ ਜੀ ਪਾਣੀ, ਕੱਲ੍ਹ ਰਮਾਈ ਸੀ ਤਾਂ ਕਰਕੇ ਭਰਿਆ ਹੀ ਖੜਾ। ਨੂੰ ਉਹ ਵੀ ਦਿਖਾਉਣੇ ਆਪਣੇ ਕੱਖ ਬੀਜੇ ਹੋਏ ਆ ਵੀ ਆਪਾਂ ਰਮਾਈ ਸੀ ਤਾਂ ਕਰਕੇ ਇਹ ਚ ਵੀ ਮੀਂਹ ਬਹੁਤ ਡਿੱਗ ਗਿਆ ਫਿਰ ਇਹਦੇ ਹਿਸਾਬ ਤੇ। ਦੇਖੋ ਤਾਂ ਸਹੀ ਪੂਰਾ ਫੁੱਲ ਹੀ ਡਿੱਗ ਗਿਆ। ਆਹ ਦੇਖੋ ਮੱਕੀ ਬੀਜੀ ਹੋਈ, ਦੇਖੋ ਜੇ ਹੋਊਗੀ ਹਰੀ। ਬਾਕੀ ਦੇਖੋ ਨਿਕਲਿਆ ਨਹੀਂ ਹੁੰਦੀ ਕਹਿੰਦੇ ਮੱਕੀ ਦਾ। ਹਾਂ ਉਹ ਮੱਕੀ ਜੀ ਤੇ ਕਿਵੇਂ ਖੜਾਤਾ ਹੋ ਜੂਗੀ ਮੱਕੀ ਜੀ ਤਾਂ ਹੋ ਜਾਂਦੀ ਹੁੰਦੀ ਕਹਿੰਦੇ
ਉਹ ਚ ਮੱਕੀ ਦਾ ਹੋ ਜੂ, ਮੱਕੀ ਦਾ ਹੋ ਜੂ।
ਹਨਾ। ਹਾਂ ਭੰਨਤੀ ਦੇਖ ਹਨੇਰੀ ਵੀ ਸੀ, ਦੇਖਦਾ ਵੀ ਸਰਜਾ ਤੋੜਤਾ ਮਿੱਤਰ। ਮੀਂਹ ਬਹੁਤ ਸੈੱਟ ਆ। ਹੁੰਦੇ ਨੇ
ਗੰਡੋਏ ਦੇਖੋ ਮਿੱਤਰੋ ਕਿਵੇਂ ਫਿਰਦੇ ਨੇ। ਛੋਟੇ ਹੁੰਦੇ ਇਹਨਾਂ ਨੂੰ ਡੱਕਿਆਂ 'ਤੇ ਚੱਕ ਕੇ ਇਹਨਾਂ ਨਾਲ ਹੀ ਖੇਡੀ ਜਾਂਦੇ ਜਦੋਂ ਨਿਆਣੇ ਹੁੰਦੇ। ਇਹ ਦੇਖ ਕੇ ਉਹ ਵੀ ਯਾਦਾਂ ਆ ਗਈਆਂ। ਉਹਦੇ ਡਾਕਰੀ ਆ ਵਾਹਣ ਸਾਡਾ ਇੱਥੇ, ਫੁੱਲ ਗੰਡੋਏ ਨੇ।
ਅੱਜ ਮੱਕੀ ਨੂੰ ਵੀ ਵਾਢਾ ਲਾਉਣੇ ਆ ਮਿੱਤਰੋ ਆਪਾਂ, ਫਿਰ ਆਪਾਂ ਤੋਂ ਚਾਰੇ ਨਹੀਂ ਜਾਣੇ ਤਾਂ ਕਰਕੇ ਅੱਜ ਇਹਨੂੰ ਵੀ ਲਾਉਣੇ ਆ ਵਾਢਾ। ਮੱਕੀ ਵੱਢਾਂਗੇ ਅੱਜ ਆਪਣੀ।
ਲੱਗ ਚੁੱਕਿਆ ਮਤਲਬ ਮੱਕੀ ਨੂੰ ਵੱਢ ਅੱਜ। ਸਰਤੀ ਲਿਆਣੀਆਂ ਪੈਣੀਆਂ ਕਿਉਂਕਿ ਮੂਹਰੇ ਮੱਕੀ 'ਚ ਪਾਣੀ ਖੜਾ। ਕੱਲ੍ਹ ਨੂੰ ਉੱਥੋਂ ਵੱਢ ਕੇ ਰਾਹ ਬਣਾ ਲਿਆਵਾਂਗੇ ਟਰੈਕਟਰ ਦਾ। ਆ ਫਿਰ ਆ ਚਲਾਂਗੇ। ਮਹੀਨੇ 'ਚ ਚਾਰ ਨੇ ਇਹ ਆਪਾਂ ਸਾਰੇ, ਕਿਉਂਕਿ ਇਹ 'ਚ ਜੀਰੀ ਲਾਵਾਂਗੇ ਫਿਰ ਵੱਢ ਕੇ ਸਾਰੇ ਕੱਖ ਉਹ ਤੱਕ ਕੱਖ ਆਮ ਨੇ ਹੁਣ। ਤੇ ਮਿੱਤਰੋ ਆਪਾਂ ਇਹਦਾ ਸੁਸਾਇਟੀ 'ਚ ਜਾ ਕੇ ਆਉਣੇ ਆ। ਇੱਕ ਆਪਾਂ ਦਵਾਈ ਦਵਾ ਕੇ ਲਿਆਉਣੀ, ਇੱਕ ਨੂੰ ਐਡਮਿਟ ਕਰਨਾ ਬਰਨਾਲੇ। ਇੰਨੇ ਬਣਾ ਦੇ ਬਈ ਰੇ ਦੇ 28 ਤਿੰਨ ਇਹ ਭਰਨੇ ਆ ਸੁਸਾਇਟੀ 'ਚ, ਭੀੜ ਵਾਲੀ ਸੀ, ਆ ਕੇ ਭਰਾਂਗੇ। ਹੁਣ ਆਇਆ ਭਰਿਆ ਬਾਅਦ। ਹਾਂਜੀ ਵਧੀਆ ਵਧੀਆ, ਹੋਰ ਲੋਟਾ ਬਈ?
ਕੀ ਹਾਲ ਹੈ ਵੀਰੇ?
ਹਾਂ ਬਈ ਚੱਲੀਏ ਫਿਰ।
ਕਿਵੇਂ ਪ੍ਰੀਤ? ਹਾਂ ਜਮਾ ਉਹ ਇਹ ਮੇਰਾ ਸਾਲਾ ਹੁਣ ਆ ਨਾ ਇਹਨੂੰ ਬਿਠਾ ਮਗਰ ਹੀ ਆ ਮੇਰਾ।
ਲੋਟਾ ਲੇਟ ਹੋ ਗਿਆ ਤੇਰੇ, ਐਡਮਿਟ ਕਰਕੇ ਆਵਾਂਗੇ। ਇਹਦਾ ਨਿਕਲੋ ਦੋਵਾਂ ਜੀ।
ਇਹ ਤਾਂ ਕਹਿੰਦਾ ਹੋਰ ਗੱਲ ਨਹੀਂ ਕਰਦੀ ਮੰਮੀ, ਤੂੰ ਮੇਰਾ ਹੀ ਜੱਸ ਗਾਉਂਦੀ ਆ ਹਰੇਕ ਗੱਲ।
ਕਰ ਲਈ ਮਿੱਤਰੋ ਆਪਾਂ ਐਂਟਰੀ ਹਸਪਤਾਲ 'ਚ। ਆਹ ਬਾਈ ਹੈ ਜੀ, ਇਹਨੂੰ ਦਵਾਉਣੀ ਆ ਦਵਾਈ। ਕਿਹਾ ਵੀ ਕਾਰਡ ਆ ਰਿਹਾ ਮਾੜਾ ਜਿਹਾ, ਇਹਦਾ ਗੱਲ ਹੀ ਨਹੀਂ ਕੁਛ, ਨਸ਼ਾ ਨੁਸ਼ਾ ਤਾਂ। ਫਿਰ ਡਾਕਟਰ ਦੇ ਪਹੁੰਚੇ, ਕਟਾਈ ਪਰਚੀ ਜੀ, ਫਿਰ ਦਵਾਈ ਦਵੂਈ ਲੈ ਕੇ ਠੰਡੇ ਪੀਤੇ ਜੀ, ਠੰਡੇ।
ਇਹਨੇ ਬਾਹਲਾ ਟਾਈਮ ਲਵਾਤਾ ਆਪਾਂ ਨੂੰ ਦਵਾਈ ਜੀ ਨੇ, ਨਹੀਂ ਤਾਂ ਬਾਹਲਾ ਲੋੜ ਸੀ ਡਾਕਟਰ। ਇਹਦਾ ਵੀ ਕਰਦੇ ਆ ਯਾਰ ਹੱਲ ਕੋਈ ਬੰਟੀ, ਕਹਿੰਦੇ ਆ ਡਾਕਟਰ ਨੂੰ। 1:30 ਵੱਜ ਗਿਆ ਮੈਂ ਕਿਹਾ ਦਵਾਈ ਲੈਂਦੇ ਨੂੰ।
ਉਸ ਦਿਖਾ।
ਹਾਂ ਲੋਟਾ ਕੰਮ
ਜਮਾ
ਫੋਨ 'ਚ ਖੋਇਆ ਪਿਆ ਹੁਣ ਵੀ, ਫੋਨ 'ਚ ਖੋਇਆ ਪਿਆ ਪੂਰਾ।
ਹੈ। ਉਹ ਹੈੱਡਫੋਨ ਲਾ ਲੈਂਦਾ ਨਾ ਕੰਨ 'ਚ, ਇਹਨੂੰ ਆਪਣੀਆਂ ਗੱਲਾਂ ਨਹੀਂ ਸੁਣਦੀਆਂ।
ਹਾਂ ਨਾ
ਤਾਂ ਫੋਨ 'ਚ ਲੱਗਿਆ ਪਿਆ ਹੈਗਾ।
2 ਵੱਜ ਗਏ ਬੰਟੀ ਆਪਾਂ ਨੂੰ। ਚੱਲ ਟਾਈਮ ਤਾਂ ਲੱਗ ਗਿਆ ਬਸ ਯਾਰ, ਤੇਰੇ ਵਾਲੀ ਗੱਲ ਮੁੱਲ ਮੁੜ ਜੇ ਆਪਣਾ।
ਚਲ ਕੰਮ
ਆਹ ਇਹਦਾ ਇੱਧਰ ਮੂਹਰੇ
ਪਰਲੇ ਪਾਸੇ ਦੀ ਜੇ ਲੰਘ ਜੀ ਸਾਈਡ ਤੋਂ
ਇਹਨਾਂ ਨਾਲ
ਹੋਊਗਾ
ਲੰਘ ਜੂ।
ਉਹ ਪਰ ਇਹਨਾਂ ਨੇ
ਓਏ ਆਦਾ ਬਈ ਉਧਰ ਸਵਿਫਟ ਲੱਗੀ ਖੜੀ ਐ। ਆਹ ਦੂਜੀ ਲਾਈਨ ਆ, ਤੀਜੀ ਆਪਣੇ ਵਾਲੀ, ਉਹ ਚੌਥੀ, ਉਹ ਪੰਜਵੀਂ, ਪੰਜ ਲਾਈਨਾਂ ਬਣੀਆਂ ਪਈਆਂ ਨੇ।
ਉਹ ਮਰੂ ਆਲਟੋ ਖੜੀ ਆ ਸਾਹਮਣੇ, ਉਹਨੂੰ ਕੋ ਤੋਰਦਾ ਨਹੀਂ ਨਾ, ਉਹ ਉਹਨੂੰ ਤੋਰੀ ਆ ਆਲਟੋ।
ਸਹੀ ਗੱਲ ਹੈ,
ਇੱਕ ਉਹ ਖੜੀ ਆ ਬੈਨ ਯਾਰ ਮੂਰੇ,
ਤੈਨੂੰ ਦੱਸਿਆ ਉਹ ਤੱਕ ਦਾ ਆ, ਗੱਡੀਆਂ ਗੱਡੀਆਂ ਖੜੀਆਂ ਨੇ।
ਕਰੇਟਾ ਨਿਕਲੋ ਫੇਰ ਨਿਕਲੋ।
ਫਿਰ ਬਾਈ ਕਹਿੰਦਾ ਚਾਹ ਤਾਂ ਪੀ ਕੇ ਜਾਇਓ, ਅਸੀਂ ਆਖਿਆ ਠੀਕ ਹੈ ਜੀ।
ਆ ਦਵਾਈ ਲੈ ਕੇ ਪਿਆ ਰਿਹਾ ਕਰੀਂ ਯਾਰ ਮੌਜਾਂ ਨਾਲ। ਚੱਲ ਫਿਰ ਮੈਂ ਤਾਂ ਚੱਲਿਆ ਬੰਟੀ।
ਠੀਕ ਆ ਪ੍ਰੀਤ, ਜੇ ਕੋਈ ਲੱਗੀ ਗੜਬੜ ਤਾਂ ਆਪਾਂ ਕਰਾਂਗੇ।
ਚੱਲ। ਚੱਲ ਦੱਸ ਦੀ ਚੰਗਾ।
ਹੋ ਜੂ ਸੈੱਟ।
ਹਾਂ, ਹੋ ਜੂ, ਹੋ ਜੂ।
ਕੋਈ ਦਿੱਕਤ
ਬਸ ਠੀਕ ਹੈ, ਚੰਗਾ, ਓਕੇ ਯਾਰ। ਭਰਿਆ ਫਿਰ ਮਿੱਤਰੋ 80,000 ਦੇ। 3:30 ਹੋ ਗਏ, ਇੰਨਾ ਟਾਈਮ ਲੱਗ ਜਾਂਦਾ ਮਿੱਤਰੋ ਕੰਮਾਂ 'ਚ। ਚੀਜ਼ ਮੰਗੀ ਸੀ ਤਾਂ ਉਹ ਲਿਆਤੀ ਤੈਨੂੰ। ਠੀਕ ਹੈ, ਸੁੱਤਾ ਉੱਠਿਆ ਸੀ? ਸੌਂ ਜਾ ਫਿਰ। ਹੋਰ ਕਦੋਂ ਕੁ ਉੱਠਿਆ? ਉੱਠ ਖੜਿਆ ਫਿਰ? ਹੁਣ ਚੱਲੇ ਆਂ ਜੀ ਆਪਾਂ ਧਨੌਲੇ, ਦੁੱਧ ਧਰ ਚੁੱਕੇ ਆ। ਆ ਗਏ ਜੀ ਅੰਮੀ ਕੇ, ਇਹ ਆਪਣੇ ਸੁਨਿਆਰੇ ਨੇ ਪੁਰਾਣੇ। ਠੀਕ ਹੈ ਜੀ, ਅੰਦਰ ਬੈਠੇ ਹੋ ਸਾਡੇ।
ਕੀ ਹਾਲ ਹੈ, ਠੀਕ ਹੋ?
ਹਾਂਜੀ ਹਾਂ, ਹੋਰ ਸੁਣਾਓ ਜੀ?
ਵਧੀਆ।
ਵਧੀਆ, ਕਾਇਮ ਹੋ ਜੀ?
ਹਾਂਜੀ, ਕਾਇਮ ਜੀ।
ਪਸੰਦ ਤਾਂ ਤੈਂ ਕਰਨੇ ਆ, ਦੇਖ ਲੈ ਬਾਈ। ਆਹ ਡਾਕਟਰ ਜੀ ਆਣਗੇ। ਦੇਖ ਲੈ ਕਿਹੜੇ ਆ।
ਇਹਦੇ ਨਾਲ ਦੇ ਤਾਂ ਹੈਗੇ ਨੇ, ਉਹ ਜਿਹੇ ਤਾਂ ਹੈਗੇ ਨੇ।
ਚੱਕ ਡੱਬੇ ਡੱਬੇ ਨੇ।
ਲਓ ਜੀ, ਜਿਵੇਂ ਆ ਵੀ ਲੋਕ ਕਰਨੇ ਆ ਗਏ।
ਉਹ ਚੱਕੀ।
ਜਿਵੇਂ ਆਹ ਲੈਣੇ ਆ ਵੀ ਬਹੁਤ ਸੋਹਣੇ ਆ।
ਆਹ ਵਾਲੇ
ਇਹਦੇ ਨਾਲ ਦੇ ਵੀ ਨੇ, ਇਹਦੇ ਨਾਲ ਦੇ ਵੀ ਹੈਗੇ ਆ।
ਹੈ,
ਲਓ ਜੀ, ਆਹ ਇੱਕ ਚੀਜ਼ ਨਵੀਂ ਹੈ ਜੀ, ਆਹ ਸਾਰੀ ਇਹਨਾਂ ਤੋਂ ਜਿਹੜਾ ਮਰਜ਼ੀ ਲੈ ਲਓ।
ਉਹਦੇ ਨਾਲ ਦੇ ਵੀ ਆ। ਦੇਖ।
ਆਹ ਸੋਹਣਾ ਗਾ।
ਸੋਹਣੇ ਆ ਵੀ, ਸਹੀ ਗੱਲ ਆ ਵੀ ਸੋਹਣੇ ਆ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ।
ਹੂੰ, ਇਹਨਾਂ ਦੋਨਾਂ ਨਾਲੋਂ ਨੀ ਸੋਹਣਾ ਕੋਈ ਫਿਰ।
ਵਧੀਆ ਜੀ।
ਹੈ
ਟਾਈਮ ਹੈ, ਹਾਲੇ ਨਹੀਂ ਪਤਾ ਲੱਗਦਾ ਮੈਨੂੰ। ਠੀਕ।
ਆ ਵੀ ਸੋਹਣੇ ਆ।
ਹੂੰ।
ਬਸ ਦੇ ਦੇ।
ਆ ਵੀ ਸੋਹਣੇ।
ਨਾਮ ਕੋਈ ਨਾ ਪਵਾ ਦੂੰਗਾ ਮੈਂ।
ਦੇਖ ਲੈ ਕਿਹੜਾ,
ਕੋਈ ਨਾ, ਨਾਮ ਤਾਂ ਸਿੰਗਲ ਅਕਸ਼ਰ ਹੀ ਪਾ ਦਾਂਗੇ।
ਦੇਖ ਲੈ ਫਿਰ ਤੈਨੂੰ ਕਿਹੜਾ ਪਸੰਦ ਹੈ ਯਾਰ,
ਵਜਨ ਕਰਾ
11,800 ਦੀ ਹੈ।
ਕਰਾ ਲਾ ਫਿਰ।
ਹਾਂ, ਇਹਦੇ ਵਿੱਚ ਨਾਮ ਕੀ ਕੀ ਪਾਉਣਾ ਹੈਗਾ? ਮਹਿਕ ਪਾਉਣਾ ਹੈਗਾ? ਕੋਈ ਨਾ, ਮਹਿਕ ਪਵਾ ਦੂੰਗਾ।
ਉਹ ਤਾਂ ਬੜਾ ਵੱਡੇ ਜਿਹੇ ਹਨਾ।
ਹੈ
ਹਾਂ, ਵੱਡਾ ਜਿਹਾ ਸਾਈਜ਼ ਨਾਲ
ਕੋਈ ਨਾ, ਪੁੱਛ ਲਾਂਗੇ ਉਹਨੂੰ।
ਆਹ
ਹੂੰ।
ਦੇਖੋ ਨੂੰ ਵੱਡਾ ਲੱਗਦਾ ਵੀ ਆਹ ਬੱਤ ਲੱਗਦਾ ਹੈ ਨਾ,
ਹੂੰ।
ਬਸ ਇਹ 11,800 ਦੀ ਉਹ ਨਾਮ ਪੁੱਛ ਲੈਣੇ
ਮੈਂ ਕਿਹਾ ਮਰਜ਼ੀ ਪਾਈ ਫਿਰ
ਹਾਂ, ਇਹ ਕਰ ਐਂ ਦੇ ਕਰਾ ਲਾਂਗੇ।
ਵੀ ਕਿੰਨੇ ਦਾ ਬਣੂਗਾ ਉਹ ਤੇ ਕਿੰਨਾ ਗੋਲਡ ਚੜੂ।
ਕਰਾ ਲਾ ਫਿਰ ਬਸ।
ਹਿਸਾਬ ਨਾਲ ਕਵਾਂਗੇ ਨਾ।
ਤਕਰੀਬਨ ਐਂ ਮੰਨ ਕੇ ਚੱਲੋ ਵੀ ਜੇ 6000 ਦਾ ਬਣਿਆ ਤਾਂ 17-18,000 ਰੁਪਏ ਲੱਗ।
ਹਾਂ ਕਰ
ਐਮ ਪਾ, ਕੱਲਾ ਐਮ ਪਾ ਦਿਓ, ਫਿਰ ਰੇਟ ਵੀ
ਐਮ ਪਾ
3.52।
ਵਧੂ ਨਾ, ਉਹ ਵੀ ਦੇਖਣਾਗਾ ਇਹਦੇ ਚ ਹੀ।
ਇਹ ਚ।
ਹਾਂ, ਕੱਲਾ ਐਮ।
ਓਕੇ ਬੇਟਾ, ਲਓ ਜੀ, ਠੀਕ ਹੈ।
ਠੀਕ ਹੈ ਜੀ।
ਬਸ ਇਹ ਤਾਂ ਮੈਂ ਉਹ ਕਰ
3.48 ਗ੍ਰਾਮ ਦੇ ਆ ਜੀ, 91,000 ਨੂੰ ਸੋਨਾ ਆ। ਚੈੱਕ ਕਰੋ, ਆਹ ਮਿਲ ਗਏ ਟੌਕਸ ਜੀ, ਇਹ ਵਧੀਆ ਲੱਗੇ ਸਾਨੂੰ।
ਮਿਲ ਗਿਆ ਨਾ।
ਫੜ ਦਿਓ ਹੁਣ ਦੱਸੋ। ਹਾਂਜੀ
ਮੈਂ ਕਿਹਾ ਬਹੁਤ ਵਧੀਆ ਬਲੌਗ ਨੇ, ਮੈਂ ਕਿਹਾ ਹੋਰ ਚਾਰ ਜਣਿਆਂ ਨੂੰ ਸੁਧਾਰ ਮਿਲਦਾ ਹੈਗਾ ਤਾਂ ਇਸ ਤੋਂ ਵਧੀਆ ਕੋਈ ਗੱਲ ਨਹੀਂ ਹੈ।
ਹਾਂ ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂ, ਵਧੀਆ, ਫਸਟ ਕਲਾਸ।
ਹੋਰ ਲੋਟਾ ਜੀ, ਦੇਖਿਆ ਕਰੋ ਵਲੌਗ।
ਮੈਂ ਦੇਖਦਾ ਹੁੰਦਾ, ਪੂਰੇ ਫੁੱਲ ਵਧੀਆ ਹੁੰਦੇ ਨੇ।
ਬਸ ਠੀਕ, ਬਸ ਠੀਕ ਹੈ ਜੀ, ਚਲੋ ਬਈ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ, ਠੀਕ ਹੋ?
ਆਹ ਬੇਲ ਜੀ ਨੇ ਮੁੱਲ ਮੋੜਿਆ ਚਾਚਾ ਸਾ, ਇਹਨੇ ਬਹੁਤ ਕੱਦੂ ਖਵਾਏ ਨੇ। ਉੱਤੋਂ ਤੋੜ ਲਾ
ਆਹ ਦੇਖ, ਉਹ ਕੱਲ ਪਰਸੋਂ ਨੂੰ ਹੋਊ।
ਬਸ। ਹਾਂ,
ਕੱਚਾ ਚਾਚਾ, ਆਹ ਦਾਲ ਬੜੀ ਸਵਾਦ ਬਣਦੀ ਹੈ ਇਹਨਾਂ ਦੀ, ਉਹਦੇ ਕੋਲ ਜਾਣਾ।
ਕੱਦੂ ਵਾਲੇ ਵਧੀਆ ਨੇ ਇਹ। ਸਹੀ ਗੱਲ ਆ, ਇਹ ਨਾਲ ਸਵਾਦ ਵਾਲੀ ਬਣਦੀ ਆ, ਹੋਰ ਹਿਸਾਬ ਜਿਹੀ ਬਣਦੀ ਆ।
ਇਹ ਜਿਹੜਾ ਉਹ ਵੀ ਜਾ ਉਹ ਨਹੀਂ ਹੈਗਾ।
ਮੈਂ ਉੱਥੋਂ ਹੀ ਲਿਆ ਜੀ ਇਹਦਾ ਬੇਲ। ਇਹ ਬੇਲ ਨੇ ਕੱਦੂ ਵੀ ਵਾਲੇ ਖਵਾਏ ਨੇ, ਇਹਨੇ ਤਾਂ ਖਾਸੇ ਖਵਾਤੇ ਹਨਾ ਓਏ।
ਵਧੀਆ ਚਲੋ।
ਇਹ ਬੇਲ ਨੇ ਖਵਾਏ ਨੇ, ਹੋਰ ਬੇਲਾਂ ਨੇ ਨਹੀਂ ਇੰਨੇ ਖਵਾਏ ਜਿੰਨੇ ਨੇ।
ਅਜੇ ਸਿਰ ਤੇ ਮਾਰ ਕੇ ਦੇਖ ਲੈ ਮਾੜਾ ਜਿਹਾ ਵੀ
ਆਹ ਤਾਂ ਤੈਨੂੰ ਆਹ ਤਾਂ ਦੋ ਕੱਦੂਆਂ ਵਰਗਾ।
ਵੀ ਕੱਚਾ ਕਿ ਪੱਕਾ ਦੇਖ ਮਾੜਾ ਖੜਾ ਖੜਾ ਰਹਿ ਜੁੜਾ ਕਰਦਾ ਹੈਗਾ।
ਚੱਲ
ਕੱਚਾ ਓਏ।
ਮੌਸਮ ਦੇਖੋ ਮਿੱਤਰੋ, ਮੀਂਹ ਆ ਚੁੱਕਿਆ ਹੈ, ਕਣੀਆਂ ਡਿੱਗਣ ਲੱਗ ਗਈਆਂ ਨੇ, ਹਿਮਾਚਲੀ ਬਣਿਆ ਪਿਆ। ਕਹਿੰਦਾ ਤੜਕੇ ਬਹੁਤ ਮੀਂਹ ਸੀ, ਦੁਬਾਰੇ ਫੇਰ ਆ ਗਿਆ। ਮੈਂ ਕਹਿੰਦਾ ਸ਼ਿਮਲਾ ਸ਼ਿਮਲਾ ਹਿਮਾਚਲ ਜਿਵੇਂ ਉੱਥੇ ਆ ਜਾਂਦੀਆਂ ਹੁੰਦੀਆਂ ਨੇ ਬਿਜਲੀ ਕਣੀਆਂ ਜਿਹੀਆਂ, ਫੇਰ ਹਟ ਜਾਂਦੀਆਂ ਨੇ, ਫੇਰ ਆ ਜਾਂਦੀਆਂ ਨੇ, ਉਹ ਕੰਮ ਹੋਇਆ ਖੜਾ। ਮੌਸਮ ਦੇਖੋ। ਓਏ ਓਏ ਨਾ ਓਏ, ਕਹਿੰਦੇ ਹਰਾਮੀ ਨੇ ਪੂਰੇ। ਜੈਕੂ ਕੀ ਹੋ ਗਿਆ ਵੀ? ਚਲੋ ਰੈਂਬੋ, ਭਾਵੇਂ ਨਾ ਹਨੇਰੀ ਆ ਗਈ, ਇਹਦਾ ਖਤਰਨਾਕ ਹੀ ਹਨੇਰੀ ਆ ਗਈ। ਉਹ ਕਿੰਨੀ ਸਪੀਡ ਤੇ ਆਈ ਆ ਓਏ।
ਚੱਲ ਚੱਲ, ਐ ਨਹੀਂ ਪਾਏਗਾ ਓਏ। ਓਹੋ, ਦੁੱਧ ਲਈ ਜਾਈਏ, ਦੁੱਧ ਤਾਂ ਲਈ ਜਾਈਏ ਫਿਰ। ਕਿਹੜਾ ਆਊਗਾ? ਲੱਗਦਾ ਤਾਂ ਹੈ ਨਹੀਂ। ਦੁੱਧ ਵੀ ਚੱਕ ਹੀ ਲਿਆ ਮਿੱਤਰੋ ਫਿਰ, ਹੁਣ ਤਾਂ ਕਿਹੜਾ ਆਊਗਾ ਜਿਹੜੇ ਹਿਸਾਬ ਤੇ ਨੇਰੀ ਚੱਲ ਪਈ। ਉਹੀ ਆ ਗਈ ਇੱਕੋ ਲਖਤ ਖੜੀ ਖੜੇ। ਬੜੀ ਤੇਜ਼ ਆ ਬਾਈ, ਭੱਜ ਕੇ ਨਿਕਲ ਜਾਓ। ਦੇਖੋ ਬਾਈ, ਬਹੁਤ ਟਾਈਮ ਬਾਅਦ ਮੈਚ ਦੇਖਦੇ ਆ ਬਾਈ ਅੱਜ, ਬਹੁਤ ਸਾਲਾਂ ਬਾਅਦ।
हालांकि मेरे को लगता है कि लियाम लिविंगस्टोन और जितेश शर्मा, इन दोनों के बल्ले से भी रन आना बहुत जरूरी
ਛੋਟਾ ਹੁੰਦੇ ਪਹਿਲਾਂ
ਕੰਮ ਹੋਈ ਜਾਂਦਾ।
है।
ਕੰਮ ਹੋਈ ਜਾਂਦਾ, ਪਹਿਲਾਂ ਦੇਖਦੇ ਹੁੰਦੇ ਸੀ ਬਾਈ,
इसी के साथ जशन सैनी, इनके तरफ से 20 रुपीज का सुपर चैट आया, आपका बहुत बहुत स्वागत है।
15-16 ਸਾਲਾਂ ਬਾਅਦ ਮੈਚ ਦੇਖਿਆ ਉਹ। ਪਹਿਲਾਂ ਤਾਂ ਫਿਰ ਨਸ਼ੇ 'ਚ ਹੀ ਰਿਹਾ ਨਾ, ਅੱਜ ਮੈਂ ਕਿਹਾ ਦੇਖੀਏ ਫਾਈਨਲ।
इस समय अगर आप पंजाब साइड पे डाली हुई धीमी गति की गेंद, बल्लेबाज रजत पाटीदार बहुत जोर के बल्ला घुमाया था, लेकिन गेंद और बल्ले का संपर्क नहीं हुआ।
ਬਾਕੀ ਲੱਸਣ ਜੇ ਲੱਗਦੇ 81 ਤੇ 2 ਆ ਬਾਈ, 9ਵੇਂ ਓਵਰ ਦੀ ਦੂਜੀ ਬਾਲ, ਦੇਖੋ ਕੀ ਬਣਦਾ।
गेंद जाती हुई सीधा विकेट कीपर जॉश इंग्लिश के दस्तानों में कोई रन नहीं मिलेगा।
ਬਹੁਤ ਟਾਈਮ ਬਾਅਦ ਦੇਖਿਆ ਯਾਰ ਮੈਚ, ਵਿੱਚ ਤਾਂ ਹਟ ਗਏ ਸੀ ਫਿਰ, ਹੁਣ ਤਾਂ ਦੁਬਾਰੇ ਨਜ਼ਾਰਾ ਲੈਂਦੇ ਆ ਉਹ ਜਿਹੜਾ ਖੋ ਗਿਆ ਸੀ ਪਹਿਲਾਂ।
जशन सैनी का कमेंट आता, सुपर चैट आया 40 रुपए का, कहते हैं कि पंजाब जीतेगा इस मैच को।
ਪਹਿਲਾਂ ਜਿਹੜਾ ਕਰਮਨ ਦਾ ਹੋਮਵਰਕ ਤੇ ਪੂਰਾ ਜ਼ੋਰ ਆ।
और विनय कुमार, ये जुड़े थे हमारे नए मेंबर, आपका स्वागत है विनय कुमार।
ਕਿਹੜੇ ਕਿਹੜੇ ਦੇ ਉਹ ਕਰਤੇ ਪੁੱਤ ਅੱਜ?
ਹਰੇ ਤਾਂ ਇੰਗਲਿਸ਼ ਤੇ ਮੈਥ ਦਾ ਹੋਇਆ ਗਾ।
18 गेंदों में हो चुकी 25 की साझेदारी।
ਇੰਗਲਿਸ਼ ਤੇ ਮੈਥ ਦਾ ਕਰਤਾ ਬਾਈ ਇਹਨੇ, ਆਹ ਲਿਖ ਕੇ ਮੈਂ ਦਿੱਤਾ ਸੀ ਇਹਨੂੰ, ਕੰਮ ਇਹ ਆਪ ਕਰਦਾ।
ओवर the wicket से दूसरी गेंद ओमर के इस ओवर की। इस बार वापस से गुड लेंथ की गेंद, पाटीदार
ਉਹਦਾ ਥੋੜਾ ਕੁ ਲਿਖ ਕੇ ਦਿੱਤਾ ਸੀ।
ਇੰਗਲਿਸ਼ ਦਾ ਤਾਂ ਸਾਰਾ ਹੀ ਲਿਖਿਆ ਸੀ,
बड़ा शॉट खेलने की कोशिश, मिलेगा केवल एक ही रन।
ਆ ਸਾਰੀ ਕਾਪੀ, ਸਾਰੇ ਚੈਪਟਰ
ਇੰਗਲਿਸ਼ ਦਾ ਤਾਂ ਸਾਰਾ ਹੀ ਲਿਖਿਆ ਸੀ,
इसी एक रन के साथ स्ट्राइक पे आ चुके विराट कोहली।
ਹੀ ਲਿਖਣੇ ਆ।
ਇੰਗਲਿਸ਼ ਦਾ ਤਾਂ ਸਾਰਾ ਲਿਖਿਆ ਸੀ ਫਿਰ।
विराट कोहली बहुत ज्यादा धीमा खेलते हुए आप ऐसा कह सकते हो, या फिर को विराट कोहली ने 19 गेंदों में 22 बना चुके विराट कोहली अब तक।
ਬਾਕੀ ਦੇਖੋ ਬਾਈ, ਅੱਜ ਪੰਜਾਬ ਜਿੱਤੀ ਯਾਰ, ਨਜ਼ਾਰਾ ਹੀ ਆ ਜੇ ਬਾਈ। ਜਿਹੜੀ ਗੱਲ ਆ, ਪਾਰਟੀ ਕਰੂੰਗਾ ਕਰਮਨ ਤੈਨੂੰ, ਓਕੇ? ਜੇ ਪੰਜਾਬ ਜਿੱਤ ਗਿਆ, ਠੀਕ ਹੈ।
ओवर से तेज गेंदबाज
ਆਊਟ ਕਰ ਦਿਆ ਬਾਈ,
और रजत पाटीदार 16 में 26 बना करके आउट हो गए। तो का आंकड़ा पार कर पाएगी।
ਲੱਗਦਾ ਬਣਾ ਜੂਗਾ ਜੀ ਵਿਰਾਟ ਕੋਹਲੀ 50 ਤਾਂ, ਲੱਛਣ ਜੇ ਲੱਗਦੇ ਨੇ ਵੀ 50 ਤਾਂ ਬਣਾ ਜੂ। ਬਾਕੀ ਦੇਖੋ ਕੀ ਬਣਦਾ ਇਹਦਾ।
गेंदबाजी के लिए आते हुए अजमतुल्ला और बल्लेबाज लियाम लिविंगस्टोन ने खड़े खड़े इस गेंद को मिड विकेट और डीप मिड विकेट के ऊपर से खेल दिया 6 रनों के लिए।
ਇਹਨੇ ਤਾਂ ਗੰਦ ਹੀ ਪਾਤਾ ਆ ਜੈਮਸਨ ਜੇ ਨੇ,
चौथी गेंद थी काइल जेमिसन के इस ओवर की और लियाम लिविंगस्टोन के बल्ले से आता हुआ ये दन दनाता हुआ एक लंबा छक्का। और इसी के साथ रॉयल चैलेंजर्स बैंगलोर अब 166 रनों पे पहुंच चुकी हैं। 4 गेंदें हो चुकी है काइल जेमिसन के ओवर से और अब तक आ चुके 21 रन।
21 ਰਨ ਦੇ ਗਿਆ 4 ਬਾਲਾਂ 'ਚ।
2 गेंदें अभी भी शेष है ओवर को समाप्त होने के लिए।
ਇਹਦਾ ਗੰਦ ਹੀ
ਪਾ ਗਿਆ ਜੈਮਸਨ ਯਾਰ ਉੱਥੇ।
जिस बड़े ओवर की तलाश थी आरसीबी को, वो बड़ा ओवर यहाँ पे आता हुआ। लियाम लिविंगस्टोन 14 में गेंद फेंकी है काइल जेमिसन ने।
ਬੈਡ ਤਿੰਨ ਚਾਰ ਤਾਂ ਬੈਡ ਹੀ ਸੱਟ ਗਿਆ।
एम्पायर ने तुरंत अपने दोनों हाथ खड़े किए और वाइड का इशारा दे दिया है। इस समय जो काइल जेमिसन है ना, ये दबाव में है।
ਇਹ ਹਰਾਊਗਾ ਮੈਚ।
जिस बड़े ओवर की तलाश थी बेंगलोर को।
ਟਾਰਗੇਟ ਫਿਰ ਮਿੱਤਰੋ 191 ਦਾ ਸੀ, ਪੰਜਾਬ ਤਾਂ ਹਾਰ ਗਿਆ ਸੀ, ਫਿਰ ਆਪਾਂ ਤਾਂ ਪੈ ਗਏ ਸੀ ਬਾਈ ਉਦੋਂ ਬਾਅਦ। ਠੀਕ ਹੈ, ਐਂ ਰਿਹਾ ਮੈਚ, ਲੋਟ ਸੀ ਬਸ ਵਧੀਆ। ਫਿਰ ਹਾਰ ਜਿੱਤ ਤਾਂ ਬਣੀ ਆਈ ਹੈ ਯਾਰ, ਇੱਕ ਜਿੱਤੂ ਇੱਕ ਹਾਰੂ, ਹੈ ਨਾ। ਭਾਈ ਨਾਲ ਦੇਖ ਕੇ ਆਪਾਂ ਤਾਂ ਗੁੱਡ ਨਾਈਟ ਕਹਿੰਦੇ ਸੀ। ਚੰਗਾ ਵੀ ਦੋਸਤੋ, ਫਿਰ ਮਿਲਦੇ ਹਾਂ ਅਗਲੇ ਵਲੌਗ 'ਚ।